ਭਾਰਤੀ ਜਨਤਾ ਪਾਰਟੀ ਨੇ ਜਿਹੜਾ ਕੇਂਦਰ ਦੇ ਵਿੱਚ ਇਹ ਬਜਟ ਦਿੱਤਾ, ਇਹ ਇਤਿਹਾਸ ਦੇ ਵਿੱਚ ਇੱਕ ਬਹੁਤ ਯਾਦ ਰੱਖਣ ਵਾਲਾ ਬਜਟ ਹੈ। ਇਹ ਬਜਟ ਜਨਹਿਤ ਦੇਸ਼ ਹਿੱਤ ਉਹਦਾ ਬਜਟ ਹੈ, ਕਿਉਂਕਿ ਪਹਿਲੀ ਗੱਲ ਜੇ ਮੈਂ ਸ਼ੁਰੂ ਕਰਾਂ ਤਾਂ ਮੇਰਾ ਖਿਆਲ ਇਤਿਹਾਸ ਦੇ ਹਿਸਟਰੀ ਵਿੱਚ ਪਹਿਲੀ ਵਾਰ ਹੋਏਗਾ ਕਿ ਗਿਗ ਵਰਕਰਸ ਦੇ ਲਈ ਕੋਈ ਸਕੀਮ ਬਣਾਈ ਗਈ। ਗਿਗ ਵਰਕਰ ਜਿਹਨੂੰ ਅਸੀਂ ਆਨਲਾਈਨ ਸੇਵਾਵਾਂ ਲੈਂਦੇ ਹਾਂ, ਉਹ ਐਮਾਜ਼ੋਨ ਦੇ ਹੋ ਗਏ, ਉਹ ਜ਼ੋਮੈਟੋ ਦੇ ਹੋ ਗਏ, ਉਹ ਵਰਕਰ ਵੀ ਆਖਰ ਇਨਸਾਨ ਹੈ। ਉਹਨਾਂ ਵਾਸਤੇ ਉਹਨਾਂ ਦਾ ਆਇਡੈਂਟੀ ਕਾਰਡ ਇਸ਼ੂ ਕਰਨਾ ਔਰ ਹੈਲਥ ਸਕੀਮ ਵਾਸਤੇ ਉਹਨਾਂ ਦੀ ਇੰਸ਼ੋਰੈਂਸ ਕਰਨੀ, ਉਹ ਉਹਨਾਂ ਨੂੰ ਇੱਕ ਜਿਹੜਾ ਹੈ ਉਹ ਦਿੱਤਾ ਗਿਆ ਹੈ। ਦੂਸਰਾ ਜਿਹੜੇ ਸਾਡਾ ਸਭ ਦਾ ਇੱਕ ਫਾਇਦਾ, ਉਹ ਇਨਕਮ ਟੈਕਸ 12 ਲੱਖ ਤੱਕ ਜ਼ੀਰੋ ਕਰਕੇ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਸਾਰੇ ਇਨਕਮ ਟੈਕਸ ਪੇਅਰ ਨੂੰ ਦਿੱਤੀ ਗਈ ਹੈ। ਨਾਲ ਨਾਲ ਇਹਦਾ ਹੁਣ ਫਾਇਦਾ ਕੀ ਹੋਏਗਾ? ਤੁਸੀਂ ਸਾਰੇ ਜਾਣਦੇ ਆ ਕਿ ਜਦੋਂ ਕੋਈ ਵੀ ਇਨਕਮ ਟੈਕਸ ਦੀ ਰਿਟਰਨ ਭਰੀ ਜਾਂਦੀ ਸੀ, ਉਸ ਤੋਂ ਪਹਿਲਾਂ ਸੈਲਰੀਡ ਪਰਸਨ ਜਿਹਨਾਂ ਨੂੰ ਇਨਕਮ ਦਿੱਤੀ ਜਾਂਦੀ ਸੀ ਤੇ EMPLOYER ਨੂੰ ਉਹਦਾ TDS ਕੱਟਣਾ ਪੈਂਦਾ ਸੀ। TDS ਨਾ ਕੱਟਣ ਕਾਰਨ ਉਹਨਾਂ ਤੇ ਫਿਰ ਪੈਨਲਟੀ ਵੀ ਲੱਗਦੀ ਸੀ। ਬਹੁਤ ਵੱਡਾ ਕੰਪਲਿਕੇਟਡ ਮੈਟਰ ਸੀ। ਅੱਜ 12 ਲੱਖ ਰੁਪਏ ਦੀ ਐਗਜ਼ੈਂਪਸ਼ਨ ਦੇਣ ਨਾਲ ਉਹ ਸਿਸਟਮ ਵੀ ਜਿਹੜਾ ਹੈ ਉਹ ਠੀਕ ਹੋ ਜਾਏਗਾ ਤੇ ਬਹੁਤ ਸਾਰੇ ਲੋਕਾਂ ਨੂੰ, ਮਤਲਬ ਜੇ ਦੇਖੀਏ ਕਰੋੜਾਂ ਲੋਕਾਂ ਨੂੰ ਇਸ ਗੱਲ ਦੀ ਰਾਹਤ ਜਿਹੜੀ ਹੈ ਉਹ ਮਿਲੇਗੀ। ਦੂਸਰੀ ਵੱਡੀ ਗੱਲ, EMPLOYMENT opportunities ਜਿਹੜੀਆਂ ਨੇ, ਜੇ ਅਸੀਂ ਗੱਲ ਕਰੀਏ ਕਿ ਕਾਹਦੇ ਨਾਲ ਮਿਲਦੀਆਂ, ਪਹਿਲੀ ਗੱਲ ਜਦੋਂ ਕਿਸੇ ਚੀਜ਼ ਦਾ ਵਿਕਾਸ ਹੁੰਦਾ, ਕਨੈਕਟੀਵਿਟੀ ਹੁੰਦੀ ਹੈ ਜਾਂ ਕੋਈ ਨਵਾਂ ਟੂਰਿਸਟ ਸੈਂਟਰ ਬਣਦਾ, 50 ਦੇ ਕਰੀਬ ਭਗਵਾਨ ਬੁੱਧ ਦੇ ਰਿਲੇਟਡ ਜਿੰਨੇ ਵੀ ਪੁਆਇੰਟ ਨੇ ਕਿ ਭਗਵਾਨ ਬੁੱਧ ਦਾ, ਉਹਨਾਂ ਨੂੰ ਉਜਾਗਰ ਕਰਕੇ, ਉਹਨਾਂ ਦੀ ਕਨੈਕਟੀਵਿਟੀ ਕਰਕੇ, ਏਅਰ ਕਨੈਕਟੀਵਿਟੀ ਕਰਕੇ ਉਹਨਾਂ ਨੂੰ ਇੱਕ ਨਵੀਂ ਦਿੱਖ ਦਿੱਤੀ ਜਾਵੇਗੀ। ਉਹਦੇ ਨਾਲ ਕੀ ਹੋਏਗਾ? ਜਦੋਂ ਇੱਕ ਸੈਂਟਰ ਇਸ ਤਰ੍ਹਾਂ ਦਾ ਟੂਰਿਸਟ ਸੈਂਟਰ ਡਿਵੈਲਪ ਹੁੰਦਾ, ਉਹਦੇ ਨਾਲ ਲੋਕ ਆਪਣਾ ਬਿਜ਼ਨਸ ਸ਼ੁਰੂ ਕਰਨਗੇ। EMPLOYMENT ਔਰ ਬਿਜ਼ਨਸ ਦੋ ਚੀਜ਼ਾਂ ਦੀ ਜਿਹੜੀ ਹੈ ਚੀਜ਼ ਜਿਹੜੀ ਹੋਏਗੀ। 10 ਸਾਲ ਦੇ ਵਿੱਚ ਨਵੇਂ 120 ਏਅਰਪੋਰਟਸ, ਇਹਨਾਂ ਨੂੰ ਡਿਵੈਲਪ ਕਰਨ ਦਾ ਵੀ ਸਰਕਾਰ ਨੇ ਫੈਸਲਾ ਕੀਤਾ।
ਹੁਣ ਇਨਕਮ ਟੈਕਸ ਦੇ ਵਿੱਚ ਇੱਕ ਹੋਰ ਬੜੀ ਵਧੀਆ ਗੱਲ ਕੀਤੀ ਹੈ, ਪਹਿਲਾਂ ਵਿਸ਼ਵਾਸ ਕਰੋ। ਬਹੁਤ ਵੱਡੀ ਗੱਲ ਕਹੀ ਹੈ, ਪਹਿਲਾਂ ਵਿਸ਼ਵਾਸ ਕਰੋ, ਫਿਰ ਇਨਵੈਸਟੀਗੇਸ਼ਨ ਕਰੋ। ਮੈਨੂੰ ਯਾਦ ਹੈ, ਮੇਰੇ ਇੱਕ ਦੋਸਤ NRI ਨੇ, ਉਹ ਕਹਿੰਦੇ ਵੀ ਅਸੀਂ ਜਦੋਂ ਆਪਣੀ ਰਿਟਰਨ ਭਰਦੇ ਹਾਂ ਉਸ ਕੰਟਰੀ 'ਚ ਤਾਂ ਕੋਈ ਪੁੱਛਗਿੱਛ ਨਹੀਂ ਕਰਦਾ, ਉਹ ਵਿਸ਼ਵਾਸ ਕਰਦਾ ਕਿ ਜੋ ਇਹਨਾਂ ਨੇ ਰਿਟਰਨ ਭਰੀ ਹੈ ਉਹ ਠੀਕ ਹੋਏਗੀ, ਇਨਫੋਰਮੇਸ਼ਨ ਠੀਕ ਦਿੱਤੀ ਜਾਏਗੀ। ਉਹ ਗੱਲ ਅੱਜ ਇਸ ਬਜਟ 'ਚ ਆਈ ਹੈ ਕਿ ਪਹਿਲਾਂ ਵਿਸ਼ਵਾਸ ਕਰੋ, ਫਿਰ ਜਾਂਚ ਕਰੋ। ਦੂਸਰੀ ਗੱਲ, ਲੋਕਾਂ ਨੇ ਬਹੁਤ ਨੇ ਕਿਰਾਏ ਦੀ ਪ੍ਰਾਪਰਟੀਆਂ ਦਿੱਤੀਆਂ ਹੋਈਆਂ। ਅੱਗੇ ਜਿਹੜੀ ਲਿਮਿਟ ਸੀ ਉਹ 2,40,000 ਸੀ। ਜੇ ਤੁਹਾਨੂੰ ਰੈਂਟ 2,40,000 ਸਾਲ ਦਾ ਆਂਦਾ ਤਾਂ ਤੁਹਾਨੂੰ ਟੈਕਸ ਦੇਣਾ ਪੈਂਦਾ ਸੀ। ਅੱਜ ਉਹ ਵਧਾ ਕੇ 6 ਲੱਖ ਕਰ ਦਿੱਤਾ। ਅੱਜ ਬਹੁਤ ਸਾਰੇ ਜਿੰਨੇ ਵੀ ਬਜ਼ੁਰਗ ਨੇ, ਉਹਨਾਂ ਦਾ ਇੱਕ ਤੁਹਾਡੇ ਸਾਹਮਣੇ ਹੈ ਕਿ ਉਹਨਾਂ ਨੇ ਇੱਕ ਇਨਕਮ ਜਨਰੇਸ਼ਨ ਵਾਸਤੇ, ਆਪਣੀ ਲਾਈਵਲੀਹੁੱਡ ਬਣਾਉਣ ਵਾਸਤੇ ਬਿਲਡਿੰਗ ਨੂੰ ਕਿਰਾਏ ਦਿੱਤਾ ਹੁੰਦਾ ਜਾਂ ਬੱਚੇ ਕਿਰਾਏ ਤੇ ਬਿਲਡਿੰਗ ਦੇ ਕੇ ਪੇਰੈਂਟਸ ਦਾ। ਹੁਣ 6 ਲੱਖ ਜਿਹੜਾ ਹੈ ਉਹ ਕਰਨ ਦੇ ਨਾਲ ਵੀ ਉਹਨਾਂ ਨੂੰ ਬੜਾ ਫਾਇਦਾ ਹੋਏਗਾ। ਦੇਖੋ, ਕਿਸਾਨ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਅਟਲ ਬਿਹਾਰੀ ਵਾਜਪੇਈ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਸ ਵੇਲੇ ਕਿਸਾਨ ਕ੍ਰੈਡਿਟ ਕਾਰਡ, ਕਿ ਕਿਸਾਨ ਦੇ ਕੋਲ ਇੱਕ ਪਰਚੇਜਿੰਗ ਪਾਵਰ ਹੋਵੇ ਹਰ ਸਮੇਂ। ਜਿੱਦਾਂ ATM ਦਾ ਕਾਰਡ ਸਾਡੇ ਕੋਲ ਹੈਗਾ, ਅਸੀਂ ਜਾਂਦੇ ATM ਚੋਂ ਪੈਸੇ ਕਢਾ ਕੇ ਲੈ ਕੇ ਜਾਂਦੇ ਹਾਂ, ਤੇ ਕਿਸਾਨ ਕੋਲ ਐਸਾ ਕੋਈ ਸਿਸਟਮ ਨਹੀਂ ਸੀਗਾ। ਤਾਂ ਉਹ ਲਿਮਿਟ ਜਿਹੜੀ 3 ਲੱਖ ਤੋਂ 5 ਲੱਖ ਜਿਹੜੀ ਹੈ ਉਹ ਕੀਤੀ ਹੈ। ਉਹਦੇ ਨਾਲ 7.7 ਕਰੋੜ ਕਿਸਾਨਾਂ ਨੂੰ ਇਹਦਾ ਸਿੱਧਾ ਬੈਨੀਫਿਟ ਜਿਹੜਾ ਹੈ ਉਹ ਹੋਣ ਵਾਲਾ। ਜਿਹੜੀਆਂ ਲਾਈਫ ਸੇਵਿੰਗ ਮੈਡੀਸਨ, 36 ਦੇ ਕਰੀਬ ਐਸੀਆਂ ਜਿਹੜੇ ਕੈਂਸਰ ਜਾਂ ਹੋਰ ਮੈਡੀਸਨ ਸੀਗੀਆਂ, ਉਹਨਾਂ ਨੂੰ ਕਸਟਮ ਡਿਊਟੀ ਜਿਹੜੀ ਹੈ ਉਹ ਫ੍ਰੀ ਕੀਤੀ ਹੈ। ਮੈਡੀਕਲ ਲਾਈਨ ਦੇ ਵਿੱਚ 10,000 ਸੀਟਾਂ ਵਧਾ ਕੇ ਮੈਡੀਕਲ ਦੀਆਂ, ਉਹ ਇੱਕ ਹੈਲਥ ਸੈਕਟਰ ਦੇ ਵਿੱਚ ਬਹੁਤ ਵੱਡਾ ਕੰਮ ਜਿਹੜਾ ਹੈ ਕੀਤਾ ਹੈ। ਅੱਜ ਪਾਣੀ ਬਹੁਤ ਵੱਡੀ ਜ਼ਰੂਰਤ ਹੈ। 80% ਲੋਕਾਂ ਕੋਲ ਇਸ ਵੇਲੇ ਘਰਾਂ 'ਚ ਨਲ ਹੈ। ਜਿਹੜੀ ਸਾਡੀ ਸਕੀਮ ਹੈ ਹਰ ਘਰ ਮੇਂ ਨਲ ਔਰ ਨਲ ਮੇਂ ਜਲ, ਉਹਦੇ ਤਹਿਤ ਆਉਣ ਵਾਲੇ 25 'ਚ ਅਸੀਂ 100% ਜਿਹੜਾ ਹੈ ਉਹ ਜਲ ਜਿਹੜਾ ਹੈ ਲੋਕਾਂ ਨੂੰ ਦੇ ਦਾਂਗੇ। ਇਸ ਕਰਕੇ ਹੁਣ ਤੁਸੀਂ ਦੇਖੋ, ਜਿਹੜੇ ਘਰ 2 ਕਰੋੜ 70 ਲੱਖ ਮਕਾਨ ਸਰਕਾਰ ਬਣਾ ਕੇ ਦੇ ਚੁੱਕੀ ਹੈ। 25 ਤੱਕ ਅਸੀਂ 84 ਲੱਖ ਜਿਹੜੇ ਘਰ ਹੈ ਉਹ ਹੋਰ ਬਣਾ ਕੇ ਜਿਹੜੇ ਹੈ, 84 ਲੱਖ 37 ਹਜ਼ਾਰ ਘਰ ਹੋਰ ਬਣਾ ਕੇ ਜਿਹੜੇ ਹੈ ਅਸੀਂ ਦੇਣੇ ਨੇ। ਤੋ ਇਹ ਬਜਟ ਜਿਹੜਾ ਹੈ, ਮੈਂ ਸਮਝਦਾ ਦੇਸ਼ ਹਿੱਤ ਜਿਹੜਾ ਹੈ ਔਰ ਰਾਸ਼ਟਰ ਹਿੱਤ ਦੋਨਾਂ ਨੂੰ ਸਾਹਮਣੇ ਰੱਖਦੇ ਹੋਏ ਇਹ ਬਜਟ ਜਿਹੜਾ ਹੈ ਬਣਾਇਆ ਗਿਆ। ਇੱਕ ਅਰਬਨ ਚੈਲੰਜ ਫੰਡ, ਜਿਹੜੇ ਅਰਬਨ ਦੀਆਂ ਚੈਲੰਜਸ ਹੈਗੇ ਨੇ, ਉਹਨਾਂ ਨੂੰ ਮੀਟ ਕਰਨ ਦੇ ਲਈ 1 ਲੱਖ ਕਰੋੜ ਰੁਪਈਆ ਜਿਹੜਾ ਹੈ ਉਹ ਰੱਖਿਆ ਗਿਆ। ਤੇ ਇਸ ਕਰਕੇ ਇਹ ਇੰਪਲੋਇਮੈਂਟ ਜਨਰੇਸ਼ਨ ਹੋ ਰਹੀ ਹੈ, ਐਜੂਕੇਸ਼ਨ 'ਚ ਵਾਧਾ ਹੋ ਰਿਹਾ ਔਰ ਗਰੀਬੀ, ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਅਸੀਂ ਆਲਰੇਡੀ ਜਿਹੜੀਆਂ ਸਕੀਮਾਂ ਕੀਤੀਆਂ ਹੋਈਆਂ ਉਹ ਉਹਨਾਂ ਨੂੰ ਮਿਲ ਰਹੀਆਂ। ਤਾਂ ਮੈਂ ਜੇ ਕਹਾਂ ਕਿ ਹਰ ਵਰਗ ਨੂੰ ਇਹ ਜਿਹੜਾ ਟੱਚ ਕਰਨ ਵਾਲਾ, ਰਿਲੀਫ ਦੇਣ ਵਾਲਾ ਬਜਟ ਹੈ। ਤਾਂ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਵਿੱਤ ਮੰਤਰੀ, ਉਹਨਾਂ ਦਾ ਬਹੁਤ ਬਹੁਤ ਇਸ ਗੱਲ ਲਈ ਧੰਨਵਾਦ ਕਰਦਾ, ਸਾਰਾ ਦੇਸ਼ ਕਰ ਰਿਹਾ ਕਿ ਇੱਕ ਬਹੁਤ ਅੱਛਾ ਬਜਟ ਲੋਕਾਂ ਦੀ ਅਪੇਕਸ਼ਾ ਤੇ ਖਰਾ ਉਤਰਨ ਵਾਲਾ ਜਿਹੜਾ ਹੈ ਉਹ ਪੇਸ਼ ਕੀਤਾ।